ਪ੍ਰੋਜੈਕਟ ਸੰਪਰਕ ਸਿਰਫ ਨਸ਼ਿਆਂ ਦੇ ਖਾਤਮੇ ਲਈ ਹੀ ਨਹੀਂ, ਸਗੋਂ ਸੰਗਠਿਤ ਅਪਰਾਧ, ਸਟਰੀਟ ਕ੍ਰਾਈਮ ਅਤੇ ਸਮਾਜ ਵਿਰੋਧੀ ਤੱਤਾਂ ਦੇ ਖਿਲਾਫ ਇੱਕ ਸਥਾਈ ਯੁੱਧ ਹੈ। ਇਸ ਲਈ ਆਮ ਲੋਕਾਂ ਨੂੰ ਵੀ ਅਪੀਲ ਹੈ ਕਿ ਆਮ ਲੋਕ ਪੁਲਿਸ ਦੇ ਨਾਲ ਮਿਲ ਕੇ ਇਸ ਮੁਹਿੰਮ ਨੂੰ ਸਫਲ ਬਣਾਉਣ ਵਿੱਚ ਆਪਣਾ ਅਹਿਮ ਯੋਗਦਾਨ ਪਾਉਣ। ਜੀ ਹਾਂ, ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਡੀਆਈਜੀ ਰੂਪਨਗਰ ਰੇਂਜ ਸਰਦਾਰ ਹਰਚਰਨ ਸਿੰਘ ਭੁੱਲਰ ਨੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਪੁਲਿਸ ਵੱਲੋਂ ਸੰਪਰਕ ਪ੍ਰੋਗਰਾਮ ਤਹਿਤ ਕਰਵਾਏ ਗਏ ਪ੍ਰੋਗਰਾਮ ਨੂੰ ਸੰਬੋਧਨ ਕਰਦਿਆਂ ਕੀਤਾ। ਉਹਨਾਂ ਨੇ ਦੱਸਿਆ ਕਿ ਹੋਲਾ ਮਹੱਲਾ ਮੌਕੇ ਪੁਲਿਸ ਦੇ ਕੈਂਪ ਲਗਾ ਕੇ ਉਹਨਾਂ ਨੂੰ ਪੂਰੀ ਜਾਣਕਾਰੀ ਦਿੱਤੀ ਜਾਵੇਗੀ, ਤਾਂ ਕਿ ਜੋ ਹੋਲਾ ਮਹੱਲਾ ਮੌਕੇ ਸੰਗਤਾਂ ਨੂੰ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਡੀਆਈਜੀ ਰੂਪਨਗਰ ਰੇਂਜ ਸਰਦਾਰ ਹਰਚਰਨ ਸਿੰਘ ਭੁੱਲਰ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਰਾਜ ਵਿੱਚੋਂ ਨਸ਼ੇ ਦਾ ਮੁਕੰਮਲ ਨਾਸ਼ ਕਰਨ ਲਈ ਦ੍ਰਿੜ ਹੈ। ਉਹਨਾਂ ਕਿਹਾ ਕਿ ਸਰਕਾਰ ਦੇ ਪੱਧਰ ਤੇ ਨਸ਼ਿਆਂ ਦੀ ਬੁਰਾਈ ਦੇ ਖਾਤਮੇ ਲਈ ਜੋ ਮੁਹਿੰਮ ਆਰੰਭੀ ਗਈ ਹੈ, ਇਸ ਮੁਹਿੰਮ ਵਿੱਚ ਆਮ ਲੋਕਾਂ ਦਾ ਸਹਿਯੋਗ ਵੀ ਬਹੁਤ ਮਹੱਤਵਪੂਰਨ ਹੈ। ਉਹਨਾਂ ਨੇ ਕਿਹਾ ਕਿ ਅਸੀਂ ਸਾਰੇ ਇਕੱਠੇ ਹੋ ਕੇ ਹੀ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰ ਸਕਦੇ ਹਾਂ। ਉਹਨਾਂ ਕਿਹਾ ਕਿ ਪ੍ਰੋਜੈਕਟ ਸੰਪਰਕ ਦਾ ਮੁੱਖ ਉਦੇਸ਼ ਪੁਲਿਸ ਅਤੇ ਆਮ ਲੋਕਾਂ ਵਿਚਕਾਰ ਸਹਿਯੋਗ ਅਤੇ ਭਰੋਸੇ ਨੂੰ ਵਧਾਉਣਾ ਹੈ। ਪ੍ਰੋਜੈਕਟ ਸੰਪਰਕ ਅਧੀਨ ਜ਼ਿਲ੍ਹਾ ਪੁਲਿਸ ਵੱਲੋਂ ਲਗਾਤਾਰ ਲੋਕਾਂ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ, ਤਾਂ ਕਿ ਜੋ ਆਮ ਲੋਕਾਂ ਨੂੰ ਇਲਾਕੇ ਵਿੱਚ ਪੇਸ਼ ਹੋ ਰਹੀਆਂ ਮੁਸ਼ਕਲਾਂ ਦਾ ਹੱਲ ਕੀਤਾ ਜਾ ਸਕੇ। ਉਹਨਾਂ ਕਿਹਾ ਕਿ ਇਹ ਮੀਟਿੰਗਾਂ ਭਵਿੱਖ ਵਿੱਚ ਵੀ ਇਸੇ ਤਰ੍ਹਾਂ ਜਾਰੀਆਂ ਰਹਿਣਗੀਆਂ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਹਰੇਕ ਮਾਤਾ-ਪਿਤਾ ਨੂੰ ਆਪਣੇ ਬੱਚਿਆਂ ਨੂੰ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਲਈ ਕਿਹਾ ਜਾਣਾ ਚਾਹੀਦਾ ਹੈ ਤੇ ਟ੍ਰੈਫਿਕ ਨਿਯਮਾਂ ਬਾਰੇ ਦੱਸਣਾ ਚਾਹੀਦਾ ਹੈ, ਤਾਂ ਕਿ ਹੋਣ ਵਾਲੀਆਂ ਦੁਰਘਟਨਾਵਾਂ ਨੂੰ ਰੋਕਿਆ ਜਾ ਸਕੇ। ਤੁਸੀਂ ਵੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਆਏ, ਆਪ ਸਭ ਦਾ ਇੱਥੇ ਆਉਣ ਤੇ ਅਸੀਂ ਸਵਾਗਤ ਕਰਦੇ ਹਾਂ ਤੇ ਜਿੰਨੇ ਵੀ ਮੋਹਤਬਾਰ ਐਮਸੀ ਸਾਹਿਬਾਨ, ਪੰਚ, ਸਰਪੰਚ ਇੱਥੇ ਆਏ ਹੈ ਤੇ ਜਿਹੜੀ ਇਹ ਮੁਹਿੰਮ ਚੱਲੀ ਹੋਈ ਹੈ, ਜਿਵੇਂ ਪਹਿਲਾਂ ਵੀ ਆਖਿਆ ਗਿਆ ਤੇ ਕਿ ਵੀ ਮੈਂ ਆਖਿਆ ਵੀ ਬਹੁਤ ਵਧੀਆ ਹੈ, ਜਿਹਦੇ ਵਿੱਚ ਇੰਟਰੈਕਸ਼ਨ ਹੋ ਰਹੀ ਹੈ, ਹਰ ਕਿਸੇ ਨੂੰ ਇੱਕ ਮੰਚ ਦੇ ਉੱਤੇ ਆਪਣੀ ਗੱਲ ਰੱਖਣ ਦਾ ਮੌਕਾ ਮਿਲ ਰਿਹਾ। ਕੁਐਸਚਨ ਵੀ ਸਾਰਿਆਂ ਦੇ ਹੈ ਤੇ ਹਰ ਕਿਸੇ ਦੀ ਕੰਪਲੇਂਟ ਹੈ। ਮੇਰੇ ਵੱਲੋਂ ਇੱਕ ਕੰਪਲੀਮੈਂਟ ਹੈ ਆਪਣੇ ਜਿਹੜੇ ਤਿੰਨੇ ਥਾਣੇ ਆ, ਕੀਰਤਪੁਰ ਸਾਹਿਬ, ਅਨੰਦਪੁਰ ਸਾਹਿਬ ਤੇ ਨੰਗਲ, ਇਹਨਾਂ ਦੇ ਵਿੱਚ ਮਾਣਯੋਗ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ, ਸਾਡੇ ਹਲਕਾ ਵਿਧਾਇਕ, ਉਹਨਾਂ ਵੱਲੋਂ ਨੌਜਵਾਨ ਜਿਹੜੇ ਐਸਐਚਓ ਸਾਹਿਬਾਨ ਹੈ ਉਹ ਨਿਯੁਕਤ ਕੀਤੇ ਗਏ ਹੈ ਤੇ ਉਹਨਾਂ ਨੂੰ ਨਿਰਦੇਸ਼ ਵੀ ਦਿੱਤੇ ਗਏ ਆ ਵੀ ਹਰ ਇੱਕ ਦੀ ਗੱਲ ਹੈ ਜਿਹੜੀ ਸੁਣੀ ਜਾਵੇ ਤੇ ਇਹਨਾਂ ਦੇ ਜਿਹੜੇ ਸੀਨੀਅਰ ਅਫਸਰ ਹੈ, ਸਾਹਿਬਾਨ ਹੈ, ਉਹਨਾਂ ਨੂੰ ਵੀ ਇਹ ਨਿਰਦੇਸ਼ ਹੈ। ਜਿਹੜਾ ਇੰਟਰੈਕਸ਼ਨ ਹੈ ਅੱਗੇ ਨਾਲ ਬਹੁਤ ਜ਼ਿਆਦਾ ਫੈਮਿਲੀਅਰ ਹੋਇਆ, ਹਰ ਕੋਈ ਬੰਦਾ ਆਪਣੀ ਗੱਲ ਰੱਖ ਸਕਦਾ ਤੇ ਡਿਊਟੀ ਵੀ ਬਾਖੂਬੀ ਨਿਭਾਈ ਜਾ ਰਹੀ ਹੈ। ਤੇ ਉਸ ਦੇ ਨਾਲ ਨਾਲ ਜਿਹੜੀ ਮੇਰੀ, ਜਿਵੇਂ ਵੀਰ ਜੀ ਨੇ ਕਿਹਾ ਹੈ ਵੀ ਸਾਡੀ ਡਿਊਟੀ ਬਣਦੀ ਹੈ, ਨੌਜਵਾਨ ਵੀ ਆਪਣੇ ਇੱਥੇ ਬੈਠੇ ਹੋਏ ਆ, ਪੁਲਿਸ ਨੇ ਤੇ ਆਪਣਾ ਕੰਮ ਕਰਨਾ ਹੀ ਕਰਨਾ ਹੈ ਤੇ ਨੌਜਵਾਨਾਂ ਨੂੰ ਬੇਨਤੀ ਹੈ ਵੀ ਜੇਕਰ ਤੁਹਾਡੇ ਨਾਲ ਦਾ ਕੋਈ ਸੰਗੀ ਸਾਥੀ ਨਸ਼ੇ ਵੱਲ ਨੂੰ ਜਾਂਦਾ ਤਾਂ ਤੁਹਾਡੀ ਡਿਊਟੀ ਬਣਦੀ ਹੈ, ਚਾਹੇ ਉਸ ਦੇ ਘਰਦਿਆਂ ਨੂੰ ਅਸੀਂ ਦੱਸੀਏ, ਚਾਹੇ ਪੁਲਿਸ ਨੂੰ ਦੱਸੀਏ। ਜੇਕਰ ਅਸੀਂ ਉੱਥੇ ਪਰਦਾ ਰੱਖਦੇ ਹਾਂ ਤਾਂ ਅਸੀਂ ਗੁਨਾਹਗਾਰ ਉੱਥੇ ਖੁਦ ਹੋ ਜਾਂਦੇ ਆ। ਇਹ ਸਾਡੀ ਡਿਊਟੀ ਬਣਦੀ ਹੈ। ਤੇ ਇੱਕ ਜਿਹੜਾ ਸਾਡੇ ਹਰ ਮਹੀਨੇ ਦੋ ਚਾਰ ਘਟਨਾਵਾਂ ਹੁੰਦੀਆਂ ਹੈ, ਸਰ ਤੁਹਾਡੇ ਧਿਆਨ ਚ ਲਿਆ ਦੇਣਾ ਚਾਹੁੰਦਾ, ਨੰਗਲ ਤੋਂ ਲੈ ਕੇ ਗੰਗੂਵਾਲ ਤੱਕ ਜਿਹੜਾ ਸਿੰਗਲ ਰੋਡ ਹੈ, ਇੱਥੇ ਤੁਹਾਨੂੰ ਸੁਣਨੇ ਨੂੰ ਮਿਲਦਾ ਵੀ ਅੱਜ ਇੱਕ ਵਾਰੀ ਫੇਰ ਖੂਨੀ ਜਿਹੜਾ ਰੋਡ ਹੈ ਉੱਥੇ ਘਟਨਾ ਹੋ ਗਈ ਹੈ, ਇੱਕ ਹੋਰ ਮਾਂ ਦਾ ਜਿਹੜਾ ਪੁੱਤ ਹੈ ਉਹ ਅ, ਰੁਖਸਤ ਹੋ ਗਿਆ। ਆਪ ਜੀ ਨੂੰ ਬੇਨਤੀ ਹੈ ਕਿ ਇਹ ਜਿਹੜਾ ਰੋਡ ਹੈ ਇਹ ਬਹੁਤ ਜ਼ਿਆਦਾ ਬਿਜ਼ੀ ਹੈ। ਹੁਣ ਜਿਵੇਂ ਗੱਲ ਕਰੀਏ ਇਹ ਦੂਸਰੀ ਸਾਈਡ ਭਲਾਨ ਸਾਈਡ ਜਿਹੜੀ ਹੈ ਆਵਾਜਾਈ ਬਹੁਤ ਘਟੀ ਹੈ ਤੇ ਇੱਧਰ ਪੁਲ ਬਣਨੇ ਦੀ ਵਜ੍ਹਾ ਦੇ ਨਾਲ ਆਵਾਜਾਈ ਬਹੁਤ ਵੱਧ ਗਈ ਹੈ, ਤੇ ਇੱਥੇ ਕੋਈ ਸਪੀਡ ਲਿਮਿਟ ਆਪਾਂ ਨਿਰਧਾਰਤ ਕਰੀਏ। ਸਾਡੇ ਮੇਨ ਸਕੂਲ ਸਰ ਜਿੰਦਵੜੀ ਦੇ ਕੋਲ ਜਿਹੜਾ ਚੌਂਕ ਹੈ, ਸੱਜੇ ਖੱਬੇ ਸਕੂਲਾਂ ਦੀ ਹੱਬ ਹੈ, ਚਾਹੇ ਉਹ ਮਾਊਂਟ ਕਰਮਲ ਕਹੀਏ, ਸੈਂਟ ਮੈਰੀ ਕਹੀਏ, ਦੂਸਰੀ ਸਾਈਡ ਜਿੰਦਵੜੀ ਸਾਈਡ ਵੀ ਸਕੂਲ ਹੈ। ਉੱਥੇ ਜੇਕਰ ਤੁਸੀਂ ਸਵੇਰ ਦਾ ਸਮਾਂ ਜਾਂ ਸ਼ਾਮ ਦਾ ਸਮਾਂ ਦੇਖੋ, ਗਿਆਰਾਂ ਫੁੱਟ ਦੀ ਰੋਡ ਹੋਣ ਦੇ ਬਾਵਜੂਦ ਵੀ ਰਸ਼ ਬਹੁਤ ਹੈ। ਤੁਸੀਂ ਉੱਥੇ ਦੇ ਸਕੂਲ ਦੇ ਮੈਨੇਜਮੈਂਟ ਨੂੰ ਵੀ ਆਪਣੇ ਨਾਲ ਇਨਕਲੂਡ ਕਰੋ, ਉਹਨਾਂ ਦੀ ਵੀ ਡਿਊਟੀ ਹੈ ਜਿਹੜੀ ਤੁਸੀਂ ਲਾਓ। ਉੱਥੇ ਜਿਹੜਾ ਰੋਡ ਆ, ਉਹ ਰੋਡ ਦੇ ਉੱਤੇ ਟ੍ਰੈਫਿਕ ਇੰਨੀ ਹੁੰਦੀ ਵੀ ਤੁਸੀਂ ਟੱਪ ਨਹੀਂ ਸਕਦੇ। ਇੱਕ ਤਾਂ ਇੱਥੇ ਨਕੇਲ ਪਾਉਣ ਦੀ ਲੋੜ ਹੈ, ਦੂਜੀ ਸਪੀਡ ਲਿਮਿਟ ਨਿਰਧਾਰਤ ਕਰਕੇ ਸਮੇਂ-ਸਮੇਂ ਨਾਕੇ ਲਾ ਕੇ ਸਰ ਚਲਾਨ ਕਰਨੇ ਦੀ ਉੱਥੇ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਮੈਂ ਸਾਰੇ ਆਪਣੇ ਮਿੱਤਰ ਸੱਜਣਾਂ ਨੂੰ ਕਹਿ ਦਿੰਦਾ ਵੀ ਜਦੋਂ
ਗੱਲ ਹੈ ਸਰ ਇਹ ਵੀ ਬਹੁਤ ਸਾਰੀਆਂ ਮੀਟਿੰਗਾਂ ਹੁੰਦੀਆਂ, ਕਦੀ ਡੀਸੀ ਸਾਹਿਬ ਆ ਕੇ ਕਰ ਜਾਂਦੇ, ਕਦੀ ਐਸਐਸਪੀ ਸਾਹਿਬ ਆ ਕੇ ਕਰ ਜਾਂਦੇ, ਲੇਕਿਨ ਮੀਟਿੰਗਾਂ ਤੋਂ ਬਾਅਦ ਦਾ ਅਸੀਂ ਕਦੀ ਰਿਜ਼ਲਟ ਨਹੀਂ ਦੇਖਿਆ। ਮੀਟਿੰਗਾਂ 'ਚ ਕੁਝ ਦਾਅਵੇ ਹੋਰ ਹੁੰਦੇ ਨੇ, ਉਹਦੇ ਰਿਜ਼ਲਟ ਕੁਝ ਹੋਰ ਹੁੰਦੇ। ਹੁੰਦਾ ਇਹ ਹੈ ਵੀ ਜਦੋਂ ਮੀਟਿੰਗਾਂ ਹੁੰਦੀਆਂ ਨੇ, ਅੱਜ ਅੱਜ ਦੀ ਅਖਬਾਰ ਦੀਆਂ ਵੀ ਸੁਰਖੀਆਂ ਬਣੀਆਂ ਨੇ ਵੀ ਆਹ ਪਾਬੰਦੀਆਂ ਅਨੰਦਪੁਰ ਸਾਹਿਬ 'ਚ ਲਗਾ ਦਿੱਤੀਆਂ ਨੇ। ਮੈਂ ਪਿਛਲੇ ਲਗਭਗ ਜੰਮਪਲ ਹੈ ਇੱਥੇ ਦਾ, ਬੜੇ ਸਾਲਾਂ ਤੋਂ ਦੇਖਦਾ, ਖਾਸ ਕਰਕੇ ਤਿੰਨ ਸਾਲ ਦੇ ਪਿਛਲੇ ਦਾ ਹਾਲਾਤ ਇਹ ਹੈ ਸਰ ਵੀ ਦਸ ਦਸ ਦਿਨ ਪਹਿਲਾਂ, ਹਫ਼ਤਾ ਹਫ਼ਤਾ ਪਹਿਲਾਂ ਆ ਕੇ ਗਲੀਆਂ ਦੇ ਵਿੱਚ ਟਰੈਕਟਰ ਟਰਾਲੀਆਂ ਖੜੀਆਂ ਹੋ ਜਾਂਦੀਆਂ, ਆਮ ਪਬਲਿਕ ਕਿੱਥੋਂ ਲੰਘੇਗੀ, ਗੁਰਦੁਆਰਾ ਸਾਹਿਬ ਜਾਏਗੀ? ਖਾਸ ਕਰਕੇ ਆਨੰਦਗੜ੍ਹ ਸਾਹਿਬ ਤੋਂ ਕੇਸਗੜ੍ਹ ਸਾਹਿਬ ਲੈ ਲਓ, ਸੀਸਗੰਜ ਸਾਹਿਬ ਦੇ ਅੱਗੇ ਲੈ ਲਓ, ਤੇ ਮੈਂ ਦੋ ਸਾਲ ਹੋ ਗਏ ਦੇਖਦਿਆਂ ਨੂੰ ਡੀਐਸਪੀ ਸਾਹਿਬ ਖੁਦ ਹੱਥ ਦੇ ਵਿੱਚ ਡਾਂਗ ਲੈ ਕੇ, ਇੱਥੋਂ ਦਾ ਲੋਕਲ ਪ੍ਰਸ਼ਾਸਨ ਜਿਹੜਾ ਡਾਂਗ ਲੈ ਕੇ ਉਹ ਜ਼ਰੂਰ ਦੁਆਲੇ ਹੁੰਦਾ ਹੈ, ਰੋਪੜ ਜ਼ਿਲ੍ਹੇ ਦਾ ਪ੍ਰਸ਼ਾਸਨ ਹੁੰਦਾ ਹੈ, ਲੇਕਿਨ ਜਿਹੜੀ ਤੁਹਾਡੀ ਬਾਹਰਲੀ ਪੁਲਿਸ ਆਉਂਦੀ ਹੈ ਨਾ ਜੀ, ਉਹ ਸਿਵਾਏ ਇੱਥੇ ਆ ਕੇ ਲੰਗਰ ਖਾ ਕੇ ਵਾਪਸ ਜਾਣ ਤੋਂ ਕੁਝ ਨਹੀਂ ਕਰਦੀ। ਇਹ ਰਿਐਲਿਟੀ ਹੈ ਇੱਥੇ ਦੀ, ਇਹ ਅਨੰਦਪੁਰ ਸਾਹਿਬ ਦੀ ਰਿਐਲਿਟੀ ਹੈ ਸਰ ਕਿ ਉਹ ਇੱਥੇ ਆ ਕੇ ਕੋਈ ਟ੍ਰੈਫਿਕ ਨੂੰ ਕੰਟਰੋਲ ਨਹੀਂ ਕਰਦੇ, ਕੋਈ ਕੁਝ ਨਹੀਂ। ਜੇ ਅਨੰਦਪੁਰ ਸਾਹਿਬ ਦੀ ਪੁਲਿਸ, ਡੀਐਸਪੀ ਸਾਹਿਬ ਨੂੰ ਮੈਂ ਖੁਦ ਦੇਖਿਆ ਜੀ, ਔਰ ਮੇਰੇ ਕੋਲ ਅੱਜ ਕਵਰੇਜ ਦੇ ਉਹ ਅੰਸ਼ ਵੀ ਹੈਗੇ ਨੇ, ਦੇਖਣਾ ਚਾਹੋਗੇ ਵੀ ਡੀਐਸਪੀ ਸਾਹਿਬ ਖੁਦ ਉਹਦਾ ਉਹਨਾਂ ਨੂੰ ਹਟਵਾ ਰਹੇ ਆ ਉੱਥੋਂ ਆਪ ਡਾਂਗ ਲੈ ਕੇ, ਆ ਗੁਰਮੁਖ ਸਿੰਘ ਹੋਰੀ ਨਾਲ ਹੈ ਉਹਨਾਂ ਦੇ, S S S S H O ਸਾਹਿਬ ਹੋਰ ਸੀਗੇ। ਲੇਕਿਨ ਸਰ ਇੰਨੀ ਪ੍ਰੋਬਲਮ ਆਉਂਦੀ, ਦਾਅਵੇ ਬਹੁਤ ਹੁੰਦੇ, ਅਸੀਂ ਟ੍ਰੈਫਿਕ ਕੰਟਰੋਲ ਕਰਾਂਗੇ, ਇੱਕ ਪਾਸੇ ਤੋਂ ਲੈ ਕੇ ਜਾਵਾਂਗੇ, ਇੱਕ ਪਾਸੇ ਤੋਂ ਲੈ ਕੇ ਆਵਾਂਗੇ, ਪਰ ਮਾਫ ਕਰਨਾ ਉਹ ਦਾਅਵੇ ਦਾਅਵੇ ਰਹਿੰਦੇ ਸਰ। ਬਹੁਤ ਬੁਰਾ ਹਾਲ ਹੁੰਦਾ ਅਨੰਦਪੁਰ ਸਾਹਿਬ ਦਾ ਟ੍ਰੈਫਿਕ ਲਈ। ਹੱਥ ਜੋੜ ਕੇ ਬੇਨਤੀ ਹੈ, ਟ੍ਰੈਫਿਕ ਸਾਲ ਅਲੱਗ ਬਣਾਇਆ ਜਾਵੇ ਇਸ ਵਾਰ ਹੋਲੇ ਮਹੱਲੇ 'ਤੇ, ਜਿਹੜਾ ਸਿਰਫ ਤੇ ਸਿਰਫ ਟ੍ਰੈਫਿਕ ਨੂੰ ਕੰਟਰੋਲ ਕਰੇ, ਤਾਂ ਕਿ ਬਾਹਰੋਂ ਆਉਣ ਵਾਲੀ ਸੰਗਤ ਜਿਹੜੀ ਹੈ ਉਹ ਆਰਾਮ ਦੇ ਨਾਲ ਆਵੇ, ਗੁਰਦੁਆਰਾ ਸਾਹਿਬ ਨਤਮਸਤਕ ਹੋਵੇ, ਆਸ਼ੀਰਵਾਦ ਲਵੇ, ਉਹ ਤੋਂ ਬਾਅਦ ਉਹਨਾਂ ਨੇ ਜਿੱਥੇ ਆਉਣਾ ਜਾਣਾ ਹੈ ਉੱਥੇ ਜਾਵੇ। ਦੂਸਰੀ ਗੱਲ, ਜਦੋਂ ਚਰਨ ਗੰਗਾ ਸਟੇਡੀਅਮ ਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਘੋੜ ਦੌੜ ਖੇਡਣ ਜਾਂਦੀਆਂ ਨੇ ਜੀ, ਤਾਂ ਉਹਨਾਂ ਨੂੰ ਜਗ੍ਹਾ ਨਹੀਂ ਮਿਲਦੀ, ਉਹ ਸਾਰੀ ਪਬਲਿਕ ਨਾਲ ਭਰਿਆ ਹੁੰਦਾ ਹੈ। ਉੱਥੇ ਅਜਿਹਾ ਕੰਟਰੋਲ ਕੀਤਾ ਜਾਵੇ ਕਿ ਪਬਲਿਕ ਅੰਦਰ ਨਾ ਜਾ ਸਕੇ, ਸਿਵਾਏ ਨਿਹੰਗ ਸਿੰਘਾਂ ਦੇ ਜਿਹੜੇ ਹੈ ਘੋੜ ਦੌੜ ਕਰਨ ਤੋਂ ਹੋਰ ਕੋਈ ਬੰਦਾ ਉੱਥੇ ਨਾ ਜਾਵੇ। ਸਖਤੀ ਕਰਨੀ ਹੈ ਤੁਹਾਡੇ ਨਾਲ, ਮੈਂ ਪੂਰੀ ਅਨੰਦਪੁਰ ਸਾਹਿਬ ਦੀ ਪੂਰੀ ਪ੍ਰੈਸ ਵੱਲੋਂ ਕਹਿ ਦਾਅਵਾ ਕਰਦਾ ਵੀ ਸਾਰੀ ਪ੍ਰੈਸ ਤੁਹਾਡੇ ਨਾਲ ਹੋਏਗੀ, ਜਿੰਨੀ ਸਖਤੀ ਕਰੋ ਕਰੋ, ਲੇਕਿਨ ਬੰਦਾ ਕੋਈ ਆ ਉਹ ਟ੍ਰੈਫਿਕ ਨੂੰ ਕੰਟਰੋਲ ਕੰਟਰੋਲ ਛੱਡ ਕੇ ਛੱਡ ਕੇ ਤੇ ਦੂਸਰਾ ਉਸ ਚਰਨ ਗੰਗਾ ਸਟੇਡੀਅਮ ਦੇ ਵਿੱਚ ਨਾ ਜਾਵੇ। ਇਹੀ ਅਰਜ਼ ਹੈ ਜੀ। ਬਹੁਤ।
ਸਰਦਾਰ ਕਿ ਤੁਸੀਂ ਨਸ਼ੇ ਦੇ ਖਿਲਾਫ ਚੱਲੀ ਡਰਾਈਵ ਦੇ ਵਿੱਚ ਹਿੱਸਾ ਬਣਨ ਦੇ ਲਈ ਅੱਜ ਇੱਥੇ ਪਹੁੰਚੇ ਆ, ਤੇ ਮੈਂ ਅਫਸਰ ਸਾਹਿਬਾਨ ਦੇ ਔਰ ਸਭ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਨਸ਼ਾ ਅੱਜ ਇੱਕ ਸਿੰਡੀਕੇਟ ਬਣ ਚੁੱਕਿਆ ਹੈ। ਨਸ਼ੇ ਦਾ ਕਾਰੋਬਾਰ ਕਰਨ ਵਾਲੇ ਬੰਦਿਆਂ ਨੂੰ ਹਾਇਰ ਵੀ ਕਰਦੇ ਆ ਔਰ ਹਰ ਪਿੰਡ ਦੇ ਵਿੱਚ ਉਹਨਾਂ ਦਾ ਬੰਦਾ ਵੀ ਬੈਠਾ। ਨਸ਼ਾ ਵੇਚਣ ਦੇ ਲਈ ਉੱਪਰੋਂ ਇੱਕ ਆਰਗੇਨਾਈਜ਼ਡ ਗੈਂਗ ਦੀ ਤਰ੍ਹਾਂ ਚੱਲਦਾ ਹੈ। ਹਰ ਪਿੰਡ ਦੇ ਵਿੱਚ ਉਹਨਾਂ ਦੇ ਵੇਚਣ ਵਾਲੇ ਤਸਕਰ ਬੈਠੇ ਨੇ। ਜੇ ਨਸ਼ੇ ਤੇ ਸਹੀ ਤਰੀਕੇ ਨਾਲ ਠੱਲ ਪਾਉਣੀ ਹੈ ਤਾਂ ਪਿੰਡਾਂ ਦੀਆਂ ਪੰਚਾਇਤਾਂ ਨੂੰ ਇਕਜੁੱਟ ਹੋ ਕੇ ਪੁਲਿਸ ਦੀ ਮਦਦ ਦੇ ਨਾਲ ਆਇਡੈਂਟੀਫਾਈ ਕਰਨਾ ਪਏਗਾ ਕਿ ਕੌਣ ਨਸ਼ਾ ਵੇਚਦਾ ਹੈ ਤੇ ਕੌਣ ਸਿਰਫ ਇਹਨਾਂ ਦੇ ਝਾਂਸੇ 'ਚ ਆ ਕੇ ਨਸ਼ਾ ਕਰਨ ਲੱਗਿਆ। ਜਦੋਂ ਤੱਕ ਇਹ ਦੋਨਾਂ ਨੂੰ ਅਲੱਗ-ਅਲੱਗ ਨਹੀਂ ਕੀਤਾ ਜਾਏਗਾ, ਉਦੋਂ ਤੱਕ ਨਸ਼ੇ ਨੂੰ ਜੜ੍ਹ ਤੋਂ ਖਤਮ ਨਹੀਂ ਕੀਤਾ ਜਾ ਸਕਦਾ। ਨਸ਼ਾ ਵੇਚਣ ਵਾਲਿਆਂ ਨੂੰ ਆਇਡੈਂਟੀਫਾਈ ਕੀਤਾ ਜਾਵੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਤੇ ਪਿੰਡਾਂ ਦੇ ਵਿੱਚ ਪ੍ਰਸ਼ਾਸਨ ਦੀ ਮਦਦ ਦੇ ਨਾਲ ਉਹਨਾਂ ਦੀ ਜਿਹੜੀ ਜ਼ਮਾਨਤ ਵਗੈਰਾ ਹੈ, ਉਹਨਾਂ ਤੇ ਵੀ ਰੋਕ ਲੱਗਣੀ ਚਾਹੀਦੀ ਤਾਂ ਜੋ ਆ ਕੇ ਸਮਾਜ ਨੂੰ ਖਰਾਬ ਨਾ ਕਰ ਸਕਣ। ਧੰਨਵਾਦ।
ਦੀ ਧਰਤੀ ਤੇ ਬਿਰਾਜਮਾਨ ਇਸ ਇਲਾਕੇ ਦੀ ਆਈ ਹੋਈ ਸਮੂਹ ਸਰਪੰਚ, ਪੰਚ ਸਾਹਿਬਾਨ, ਇਲਾਕੇ ਦੇ ਮੋਹਤਬਰ ਸੱਜਣ, ਅਨੰਦਪੁਰ ਸਾਹਿਬ ਤੇ ਨੰਗਲ ਤੋਂ ਆਏ ਹੋਏ ਵਕੀਲ ਸਾਹਿਬਾਨ, ਪ੍ਰੈਸ ਰਿਪੋਰਟਰ ਸਾਹਿਬਾਨ ਅਤੇ ਮੰਚ ਤੇ ਬੈਠੇ ਹੋਏ ਸਾਡੇ ਪੁਲਿਸ ਅਫਸਰ ਸਾਹਿਬਾਨ, ਸਭ ਤੋਂ ਪਹਿਲਾਂ ਤਾਂ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਸਾਰਿਆਂ ਦੇ ਜਿਹੜੇ ਵਿਚਾਰ ਸੁਣੇ ਨੇ, ਚਾਹੇ ਟ੍ਰੈਫਿਕ ਬਾਰੇ ਆ, ਡਰੱਗਸ ਬਾਰੇ ਆ, ਹੋਰ ਪੈਟੀ ਜਿਹੜਾ ਆਨਸਰ ਸਾਹਿਬ ਨੇ ਕ੍ਰਾਈਮ ਬਾਰੇ ਆ, ਲੁੱਟਾਂ ਖੋਹਾਂ ਬਾਰੇ ਆ, ਉਹਦੇ ਬਾਰੇ ਅਸੀਂ ਟਾਈਮ ਟੂ ਟਾਈਮ ਪੰਜਾਬ ਸਰਕਾਰਾਂ ਨੂੰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਤੇ ਡੀਜੀਪੀ ਸਾਹਿਬ ਵੱਲੋਂ ਸੰਪਰਕ ਮੁਹਿੰਮ ਚਲਾਇਆ ਗਿਆ, ਜਿਹਦੇ 'ਚ ਅਸੀਂ ਟਾਈਮ ਟੂ ਟਾਈਮ ਤੁਹਾਡੇ ਨਾਲ ਮੀਟਿੰਗਸ ਕਰਾਏ। ਇਸ ਮੀਟਿੰਗ ਦਾ ਮਤਲਬ ਇਹ ਆ ਕਿ ਪਬਲਿਕ ਦੀਆਂ ਦੁੱਖ ਤਕਲੀਫਾਂ ਸੁਣੀਏ, ਉਹਨਾਂ ਦੇ ਸੁਝਾਅ ਲਈਏ ਤੇ ਜਿਹੜੇ ਉਹਨਾਂ ਦੇ ਸੁਝਾਅ ਨੇ ਉਹਨਾਂ ਨੂੰ ਅੱਗੇ ਇੰਪਲੀਮੈਂਟ ਆਪਾਂ ਰਲ ਕੇ ਕਰਵਾਈਏ। ਤੁਸੀਂ ਵੀ ਨਾਲ ਸਹਿਯੋਗ ਕਰੋ ਤੇ ਪੁਲਿਸ ਤੁਹਾਡੀ ਹੈ, ਤੁਹਾਡੇ ਨਾਲ ਸਹਿਯੋਗ ਕਰੇ। ਸੋ ਇਸ ਸੰਪਰਕ ਮੁਹਿੰਮ ਦੇ ਵਿੱਚ ਆਪਾਂ ਜਿਹੜੀ ਅੱਜ ਮੀਟਿੰਗ ਰੱਖੀ ਹੈ, ਇਹ ਤੁਹਾਡੀ ਪਹਿਲਾਂ ਕੀਤੀਆਂ ਹੋਈਆਂ ਮੀਟਿੰਗਾਂ ਜੋ ਸਾਡੇ ਅਫਸਰ ਸਾਹਿਬਾਨਾਂ ਨੇ ਕੀਤੀਆਂ ਨੇ ਤੇ ਜਿਹੜੀ ਤੁਸੀਂ ਫੀਡਬੈਕ ਦਿੱਤੀ ਹੈ, ਉਹਦੇ ਬਾਰੇ ਮੈਂ ਜਾਣੂ ਹੋਇਆ। ਆਪਾਂ ਇਕੱਲੇ ਇਕੱਲੇ ਪੁਆਇੰਟ ਬਾਰੇ ਡਿਸਕਸ ਕਰਨੇ, ਉਸ ਤੋਂ ਬਾਅਦ ਸ੍ਰੀ ਅਨੰਦਪੁਰ ਸਾਹਿਬ ਤੇ ਹੋਲੇ ਮਹੱਲੇ ਸੰਬੰਧੀ ਆਪਾਂ ਡਿਸਕਸ ਕਰਾਂਗੇ। ਸਭ ਤੋਂ ਪਹਿਲਾਂ ਤਾਂ ਜਿਹੜੇ ਤੁਹਾਡੇ ਵਿਚਾਰ ਨੇ ਉਹ ਡਰੱਗਸ ਬਾਰੇ।
ਮੈਂ ਤੁਹਾਨੂੰ ਇੱਥੇ ਜ਼ਰੂਰ ਕਹਾਂਗਾ ਕਿ ਆਪਾਂ ਕਈ ਵਾਰ ਸੁਜੈਸ਼ਨ ਦਿੰਦੇ ਹੁੰਦੇ ਆ, ਪੁਲਿਸ ਦੀਆਂ ਵੀ ਅੱਖਾਂ ਖੋਲ੍ਹਦੇ ਆ, ਪ੍ਰੈਸ ਰਾਹੀਂ ਵੀ ਖਬਰ ਆਉਂਦੀ ਹੈ। ਇੱਕ ਸੱਜਣ ਨੇ ਕਿਹਾ ਸੀ ਇਹ ਮੀਟਿੰਗਾਂ ਇੱਥੇ ਹੀ ਕੀਤੀਆਂ ਕਰਾਈਆਂ ਰਹਿ ਜਾਂਦੀਆਂ ਨੇ, ਅੱਗੇ ਇੰਪਲੀਮੈਂਟ ਨਹੀਂ ਹੁੰਦੀ। ਸੋ ਉਹਦੇ ਵਿੱਚ ਤੁਹਾਡਾ ਜਿਹੜਾ ਸਹਿਯੋਗ ਬੜਾ ਜ਼ਰੂਰੀ ਹੈ। ਜਿਵੇਂ ਕਿ ਇੱਕ ਬੰਦਾ ਡਰੱਗ ਲੈਂਦਾ, ਨਸ਼ਾ ਖਾਂਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਸਾਨੂੰ ਵੀ ਪਤਾ ਹੈ, ਕਿਉਂਕਿ ਡਰੱਗ ਲੈਣ ਬਾਰੇ ਸਭ ਤੋਂ ਪਹਿਲਾਂ ਕਿਹਨੂੰ ਪਤਾ ਲੱਗਦਾ? ਪੇਰੈਂਟਸ ਨੂੰ, ਮਾਂ ਪਿਓ ਨੂੰ। ਮਾਂ ਪਿਓ ਨੂੰ ਪਤਾ ਹੁੰਦਾ ਹੈ ਕਿ ਬੱਚਾ ਡਰੱਗ ਕਿੱਥੋਂ ਲੈ ਕੇ ਆਉਂਦਾ, ਇਹਨੂੰ ਕਿਵੇਂ ਕੰਟਰੋਲ ਕੀਤਾ ਜਾ ਸਕਦਾ, ਕਿੱਥੋਂ ਲੈ ਕੇ ਆਉਂਦਾ ਹੈ। ਉਹਦੇ ਬਾਰੇ ਕਦੀ ਮਾਂ ਪਿਓ ਨੇ ਪੁਲਿਸ ਨੂੰ ਇਤਲਾਹ ਨਹੀਂ ਦਿੱਤੀ ਕਿ ਫਲਾਣੇ ਫਲਾਣੇ ਥਾਂ ਤੋਂ ਲੈ ਕੇ ਆਉਂਦਾ। ਜੇਕਰ ਇਤਲਾਹ ਦਿਓ ਤੇ ਜਿਹੜੀ ਇਹ ਸਪਲਾਈ ਲਾਈਨ ਆਪਣੇ ਆਪ ਟੁੱਟ ਜਾਂਦੀ ਹੈ, ਪੁਲਿਸ ਉਹਨਾਂ ਬੰਦਿਆਂ ਨੂੰ ਫੜ ਕੇ ਅੰਦਰ ਦਿੰਦੀ। ਦੂਜਾ ਜਿਹੜਾ ਪਰਿਵਾਰ ਨੂੰ ਨੁਕਸਾਨ ਹੁੰਦਾ ਉਸ ਬੱਚੇ ਦੇ ਡਰੱਗ ਲੈਣ ਬਾਰੇ, ਸਭ ਤੋਂ ਪਹਿਲਾਂ ਮਾਂ ਪਿਓ ਨੂੰ ਪਤਾ ਹੁੰਦਾ ਕਿ ਸਾਡਾ ਮੁੰਡਾ ਡਰੱਗ ਲੈਂਦਾ, ਲੇਕਿਨ ਉਹ ਲੰਮੀ ਝਾਤੀ ਮਾਰ ਕੇ ਦੇਖੇ ਕਿ ਆਉਣ ਵਾਲੇ ਸਮੇਂ 'ਚ ਜੇਕਰ ਇਸ ਬੱਚੇ ਨੂੰ ਨਾ ਰੋਕਿਆ ਗਿਆ ਤਾਂ ਨੁਕਸਾਨ ਪਰਿਵਾਰ ਦੇ ਕਿੰਨੇ।
ਅਨੰਦਪੁਰ ਸਾਹਿਬ ਦੇ ਵਿੱਚ ਹੋਲੇ ਮਹੱਲਾ ਦੇ ਜਿਹੜੀ ਟ੍ਰੈਫਿਕ ਦੀ ਜ਼ਿਆਦਾ ਜਿਹੜੀ ਮੁਸ਼ਕਲ ਆਉਂਦੀ ਹੈ, ਉਹਦੇ ਸੰਬੰਧੀ ਉਹਨਾਂ ਨੇ ਜਾਣਕਾਰੀ ਦਿੱਤੀ ਹੈ। ਸੋ ਇਹਨਾਂ ਸਾਰਿਆਂ ਮਸਲਿਆਂ ਨੂੰ ਹੱਲ ਕਰਨ ਲਈ ਅਸੀਂ ਜਿਹੜੀਆਂ ਇੱਥੇ ਅੱਜ ਇਹ ਮੀਟਿੰਗ ਕੀਤੀ ਹੈ। ਅਤੇ ਹੁਣ ਹੋਲਾ ਮਹੱਲਾ ਸੰਬੰਧੀ ਮੈਂ ਆਪਣੇ ਪੁਲਿਸ ਅਫਸਰ ਸਾਹਿਬਾਨਾਂ ਨਾਲ ਵੀ ਮੀਟਿੰਗ ਕਰਾਂਗਾ। ਸਾਡੇ ਇੱਥੇ ਅਲੱਗ-ਅਲੱਗ ਏਰੀਏ ਨੂੰ ਗਿਆਰਾਂ ਜ਼ੋਨ ਦੇ ਵਿੱਚ ਵੰਡਿਆ ਗਿਆ ਹੈ ਅਤੇ ਚੌਦਾਂ ਜਿਹੜੀਆਂ ਪਾਰਕਿੰਗ ਬਣਾਈਆਂ ਗਈਆਂ ਨੇ, ਉਹਦੇ ਸੰਬੰਧ ਦੇ ਵਿੱਚ ਅਸੀਂ ਅੱਜ ਇੱਕ ਮੀਟਿੰਗ ਹੋਰ ਕਰਨੀ ਹੈ ਅਤੇ ਉਹ ਤੁਹਾਨੂੰ ਡਿਟੇਲ ਉਹ ਵੀ ਦੇ ਦੇਵਾਂਗੇ ਨਾਲ। ਬਾਕੀ ਅੱਜ ਦੀ ਜਿਹੜੀ ਸੰਪਰਕ ਮੀਟਿੰਗ ਹੈ, ਇਹ ਬਹੁਤ ਅੱਛੀ ਰਹੀ ਹੈ ਅਤੇ ਲੋਕਾਂ ਨੇ ਇਸ ਚੀਜ਼ ਨੂੰ, ਪੁਲਿਸ ਦੀਆਂ ਜਿਹੜੀਆਂ ਪਬਲਿਕ ਨਾਲ ਮੀਟਿੰਗਾਂ ਕਰਨ ਨੂੰ ਐਪਰੀਸ਼ੀਏਟ ਵੀ ਕੀਤਾ ਔਰ ਇਹਨਾਂ ਨੇ ਹਾਮੀ ਵੀ ਭਰੀ ਹੈ ਕਿ ਅਸੀਂ ਆਉਣ ਵਾਲੇ ਸਮੇਂ 'ਚ ਪੁਲਿਸ ਨੂੰ ਫੀਡਬੈਕ ਦਿੰਦੇ ਰਵਾਂਗੇ।
ਭੁੱਲਰ ਸਾਹਿਬ, ਖੂਨੀ ਮਾਰਚ ਦੀ ਗੱਲ ਕੀਤੀ।
ਮੀਟਿੰਗਾਂ ਜਿਹੜੀਆਂ ਕੰਟੀਨਿਊ ਰਹਿਣਗੀਆਂ ਜੀ ਆਉਣ ਵਾਲੇ ਸਮੇਂ ਦੇ ਵਿੱਚ?
ਬਿਲਕੁਲ ਜੀ, ਸਾਡੇ ਹਰੇਕ ਪਿੰਡ, ਹਰੇਕ ਗਲੀ ਮੁਹੱਲੇ ਦੇ ਵਿੱਚ ਸਾਡੇ ਐਸ ਐਚ ਓ ਪੱਧਰ ਤੋਂ ਲੈ ਕੇ ਉੱਪਰ ਤੱਕ ਜਿਹੜੀਆਂ ਮੀਟਿੰਗਸ ਇਹ ਸਾਡੀਆਂ ਕੰਟੀਨਿਊਸਲੀ ਚੱਲਦੀਆਂ ਰਹਿਣਗੀਆਂ। ਸਾਡੇ ਐਸ ਐਸ ਪੀ ਸਾਹਿਬ ਵੱਲੋਂ ਵੀ ਕੀਤੀਆਂ ਗਈਆਂ ਨੇ, ਐਸ ਪੀ ਸਾਹਿਬਾਂ ਨਾਲੋਂ ਵੀ ਕੀਤੀਆਂ ਗਈਆਂ ਨੇ, D S P, S H O ਸਾਰਿਆਂ ਵੱਲੋਂ, ਅਤੇ ਇਸੇ ਤਰੀਕੇ ਹੀ ਸਬ ਡਿਵੀਜ਼ਨ ਲੈਵਲ 'ਤੇ, ਸਬ ਡਿਵੀਜ਼ਨ ਪੱਧਰ 'ਤੇ ਜਿਹੜੀ ਹੈ ਉਹ ਮੇਰੇ ਵੱਲੋਂ ਵੀ ਮੀਟਿੰਗਾਂ ਇਸ ਤਰ੍ਹਾਂ ਜਾਰੀ ਰਹਿਣਗੀਆਂ।
ਇੱਕ ਸਰ, ਜਿਹੜਾ ਹਾਈਵੇ ਹੈ, ਇਹ ਫੋਰ ਲਾਈਨ ਫੋਰ ਲਾਈਨ ਬਣਨ ਦਾ ਪਾਈਪਲਾਈਨ ਦੇ ਵਿੱਚ ਹਜੇ ਪ੍ਰੋਜੈਕਟ ਹੈ।
ਭੁੱਲਰ ਸਾਹਿਬ,
ਇਨ ਦਾ ਮੀਨ ਟਾਈਮ ਬੜੇ ਸਾਰੇ ਐਕਸੀਡੈਂਟ ਜਿਹੜੇ ਹੋ ਰਹੇ ਨੇ, ਇਹਦੇ ਉੱਪਰ ਕੁਛ ਇਸ ਤਰ੍ਹਾਂ ਦੀ ਪੁਲਿਸ ਦੇ ਵੱਲੋਂ ਵਿਵਸਥਾ ਕੀਤੀ ਜਾਵੇ, ਸਪੀਡ ਲਿਮਿਟ ਦੀ ਗੱਲ ਜਾਂ ਅ, ਕੋਈ ਇਸ ਤਰੀਕੇ ਦੀ ਵਿਵਸਥਾ ਕਿ ਇਹਨੂੰ ਕੰਟਰੋਲ ਕੀਤਾ ਜਾ ਸਕੇ ਜਿਹੜਾ।
ਸਪੀਡ ਲਿਮਿਟ ਦੀ ਗੱਲ ਕੀਤੀ ਹੈ ਜੀ, ਸਪੀਡ ਵਧਾਈ।
ਦੇਖੋ ਜੀ, ਜਿਹੜਾ ਵੀ ਵਹੀਕਲ ਕੋਈ ਓਵਰ ਸਪੀਡ 'ਤੇ ਜਾਂਦਾ ਹੈ ਜਾਂ ਟ੍ਰੈਫਿਕ ਰੂਲਸ ਦੀ ਉਲੰਘਣਾ ਕਰਦਾ ਹੈ, ਉਹ ਸਾਡੇ ਅਫਸਰਾਂ ਵੱਲੋਂ ਬਕਾਇਦਾ ਉਹਦੇ ਚਲਾਨ ਕੀਤੇ ਜਾਂਦੇ ਨੇ। ਮੈਕਸੀਮਮ ਜਿਹੜੇ ਰੋਪੜ ਜ਼ਿਲ੍ਹੇ ਦੇ ਵਿੱਚ ਢਾਈ ਤਿੰਨ ਸੌ ਡੇਲੀ ਜਿਹੜਾ ਚਲਾਨ ਹੋ ਰਿਹਾ ਉਹਦੇ 'ਚ। ਅਤੇ ਇਸ ਤੋਂ ਸਿਵਾਏ ਅਸੀਂ ਟ੍ਰੈਫਿਕ ਰੂਲਸ ਨੂੰ ਜਿਹੜਾ ਸਿਖਾਉਣ ਲਈ ਵੀ ਆਪਾਂ ਆਪਣੇ ਕੈਂਪ ਲਾਉਣੇ ਆ। ਹੁਣ ਇਹ ਹਾਈਵੇ ਦੇ ਉੱਤੇ ਬਹੁਤ ਜ਼ਿਆਦਾ ਰਸ਼ ਰਹਿੰਦਾ, ਅਲੱਗ-ਅਲੱਗ ਸਟੇਟਸ ਨੂੰ ਜਿਹੜੀਆਂ, ਜਿਵੇਂ ਕਿਧਰ ਆਪਣੇ ਹਿਮਾਚਲ ਨੂੰ ਅੱਗੇ ਊਨਾ ਸਾਈਡ ਜਾਂਦੀ ਹੈ, ਜੇ ਐਂਡ ਕੇ ਨੂੰ ਵੀ ਅੱਗੇ ਲੋਕ ਜਾਂਦੇ ਨੇ ਜਿਹੜੇ, ਬੜਾ ਜਿਹੜਾ ਰਸ਼ ਰਹਿਣ ਕਰਕੇ ਅਸੀਂ ਟ੍ਰੈਫਿਕ ਮੁਲਾਜ਼ਮ ਵੀ ਇੱਥੇ ਹੋਰ ਵਧਾ ਰਹੇ ਹਾਂ।
ਸਰ, ਸਪੀਡ ਗਨ ਅਗਰ ਮਿਲ ਜਾਂਦੀ ਤਾਂ ਸਪੀਡ ਗਨ ਦਾ ਪ੍ਰੋਵੀਜ਼ਨ ਹੈ ਜੀ, ਕਿਉਂਕਿ ਰੋਡ ਸਿੰਗਲ ਹੈ। ਅਨ- ਤੁਸੀਂ ਤੁਹਾਡੀ ਗੱਲ ਠੀਕ ਹੈ ਜੀ, ਅਨੰਦਪੁਰ ਅ, ਹਿਮਾਚਲ ਨੂੰ ਰੋਡ ਜਾਂਦਾ, ਕੋਈ ਸਿੰਗਲ ਹੋਣ ਕਰਕੇ ਟ੍ਰੈਫਿਕ ਬਹੁਤ ਵੱਧ ਗਈ। ਅਗਰ ਕਿਸ ਤਰ੍ਹਾਂ ਹੋਏਗਾ ਸਰ?
ਅਸੀਂ
ਸਪੀਡ ਗਨ ਹੋਏਗੀ ਤਾਂ ਹੀ ਸਪੀਡ ਲਿਮਟ ਕੀਤੀ ਜਾਏਗੀ।
ਅਸੀਂ ਜੀ ਜਿਹੜੀ ਓਵਰ ਸਪੀਡ ਹੈਗੇ ਨੇ, ਉਹ ਸਾਡੇ ਕੋਲ ਸਾਰੇ ਹੀ ਇਕਵਿਪਮੈਂਟ ਹੈਗੇ ਨੇ, ਅਸੀਂ ਉਹਨਾਂ ਰਾਹੀਂ ਚੈੱਕ ਕਰਕੇ ਉਹਨਾਂ ਦੇ ਜਿਹੜੇ ਚਲਾਨ ਕਰਨੇ ਆ।
ਜੀ।
ਇੱਕ ਸਰ, ਤੁਸੀਂ ਬੱਚਿਆਂ ਬਾਰੇ ਗੱਲ ਕੀਤੀ ਵੀ ਬੱਚਿਆਂ ਨੂੰ ਸਕੂਲ ਦੇ ਵਿੱਚ ਟ੍ਰੇਨਿੰਗ ਦਿੱਤੀ ਜਾਵੇ, ਇਸ ਤਰ੍ਹਾਂ ਦੱਸਿਆ ਗਿਆ ਕਿ ਵੀ ਅਸੀਂ ਟ੍ਰੇਨਿੰਗ ਦੇ ਰਹੇ ਹਾਂ।
ਸਾਡੇ ਜਿਹੜੇ ਸੁਵਿਧਾ ਸੈਂਟਰ ਦੇ ਮੁਲਾਜ਼ਮ ਨੇ, ਪਲੱਸ ਸਾਡੇ ਜਿਹੜੀ ਆਪਣੇ ਟ੍ਰੈਫਿਕ ਵਿੰਗ ਦਾ ਜਿਹੜਾ ਐਜੂਕੇਸ਼ਨ ਸੈੱਲ ਹੈ, ਉਹਨਾਂ ਵੱਲੋਂ ਸਕੂਲਾਂ ਦੇ ਵਿੱਚ ਜਾ ਕੇ, ਕਾਲਜਾਂ ਦੇ ਵਿੱਚ ਜਾ ਕੇ ਟ੍ਰੈਫਿਕ ਰੂਲਸ ਬਾਰੇ ਬੱਚਿਆਂ ਨੂੰ ਦੱਸਿਆ ਜਾ ਰਿਹਾ ਔਰ ਟਾਈਮ ਟੂ ਟਾਈਮ ਅਸੀਂ ਉਹਨਾਂ ਦੇ ਕੈਂਪ ਲਵਾ ਕੇ ਉੱਥੇ ਦੱਸਣੇ ਆ।
ਅੱਛਾ ਸਰ, ਜਿਵੇਂ ਜਿਵੇਂ ਸ਼ਮੀ ਜੀ ਨੇ ਵੀ ਗੱਲ ਕੀਤੀ ਸੀ ਕਿ ਜਿਹੜੇ ਹੋਲੇ ਮਹੱਲੇ ਤੇ ਬਾਹਰੋਂ ਪੁਲਿਸ ਆਉਂਦੀ ਹੈ, ਸੈਂਸਿਟਾਈਜ਼ ਕਰਨ ਦੀ ਲੋੜ ਹੈ, ਕਿਉਂਕਿ ਮੋਬਾਈਲਾਂ ਤੇ ਜ਼ਿਆਦਾ ਅਸੀਂ ਵੀ ਦੇਖਿਆ ਪਿਛਲੀ ਵਾਰ ਡੀਐਸਪੀ ਸਾਹਿਬ ਆਪ ਲੱਗੇ ਰਹੇ, ਐਸਐਸਪੀ ਸਾਹਿਬ ਲੱਗੇ ਰਹੇ ਆਪ, ਉਹਨਾਂ ਨੂੰ ਐਕਚੁਅਲੀ ਕਨਸੈਪਟ ਨਹੀਂ ਪਤਾ ਕਿ ਹੋਲਾ ਮਹੱਲਾ ਕੀ ਹੈ।
ਸਰ, ਇੱਕ ਰਿਕੁਐਸਟ।
ਉਹ ਆਉਂਦੇ ਨੇ ਵੀ ਅੱਠ ਘੰਟੇ ਦਸ ਘੰਟੇ ਦੀ ਡਿਊਟੀ ਕਰਨੀ, ਲੰਗਰ ਛਕਣਾ ਤੇ ਚਲੇ ਜਾਣਾ।
ਨਹੀਂ, ਦੇਖੋ, ਜਿਹੜੀ ਬਾਹਰੋਂ ਫੋਰਸ ਆਉਣੀ ਆ ਉਹ ਇੱਥੇ ਹੀ ਕੈਂਪ ਕਰੇਗੀ। ਉਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਬਰੀਫ ਕੀਤਾ ਜਾਏਗਾ ਮੇਰੇ ਪੱਧਰ 'ਤੇ ਐਸ ਐਸ ਪੀ ਸਾਹਿਬ ਵੱਲੋਂ। ਇਸ ਤੋਂ ਸਿਵਾਏ ਸਾਡੇ ਕੋਲ ਹੋਰ ਕਈ ਕਮਾਂਡੈਂਟਸ ਵੀ ਆਉਣਗੇ, ਐਸ ਪੀ ਸਾਹਿਬਾਨ ਹੀ ਆਉਣਗੇ। ਅਸੀਂ ਸਾਰੀ ਫੋਰਸ ਨੂੰ ਇਕੱਲੇ ਇਕੱਲੇ ਪੁਆਇੰਟ ਬਾਰੇ ਬਰੀਫ ਕਰਕੇ ਉਹਨਾਂ ਨੂੰ ਡਿਊਟੀ 'ਤੇ ਲਾਵਾਂਗੇ ਤਾਂ ਕਿ ਜਿਹੜੀ ਕੋਈ ਪਿੱਛੇ ਕਮੀਆਂ ਪੇਸ਼ੀਆਂ ਰਹਿ ਗਈਆਂ ਉਹਨਾਂ ਨੂੰ ਦੂਰ ਕੀਤਾ ਜਾਵੇ ਅਤੇ ਪਬਲਿਕ ਦੇ ਜਿਹੜਾ ਸੁਖਾਵੇਂ ਜਿਹੜੇ ਸੁਰੱਖਿਆ ਪ੍ਰਬੰਧ ਜਿਹੜੇ ਕੀਤੇ ਜਾਣ।
ਇੱਕ ਸਰ ਰਿੰਗ ਦਾ ਜ਼ਰੂਰ ਕਰਨਾ ਜੀ, ਰਿੰਗ ਦੇ ਵਿੱਚ ਘੋੜੇ।
ਜਿਹਦੇ 'ਚ ਲੋਕਾਂ ਦੇ ਵਿਚਾਰ ਸੁਣੇ ਗਏ ਨੇ ਔਰ ਉਹਨਾਂ ਨੂੰ ਹੱਲ ਵੀ ਨਾਲ ਦੱਸਿਆ ਗਿਆ ਹੈ ਕਿ ਪੁਲਿਸ ਪਬਲਿਕ ਦਾ ਇੱਕ ਨਹੁੰ ਮਾਸ ਦਾ ਜਿਹੜਾ ਰਿਸ਼ਤਾ, ਆਪਾਂ ਇਕੱਠੇ ਹੋ ਕੇ ਸਾਰੇ ਕੰਮ ਕਰੀਏ ਤੇ ਆਪਾਂ ਡਰੱਗ ਨੂੰ ਵੀ ਕੰਟਰੋਲ ਕਰ ਲਾਂਗੇ ਅਤੇ ਜਿਹੜੀ ਟ੍ਰੈਫਿਕ ਦੀ ਸਮੱਸਿਆ ਉਹਨੂੰ ਵੀ ਹੱਲ ਕਰ ਲਾਂਗੇ, ਜਿਹੜਾ ਛੋਟਾ ਮੋਟਾ ਕ੍ਰਾਈਮ ਹੁੰਦਾ ਜਿਹੜਾ ਉਹ ਵੀ ਹੱਲ ਹੋ ਜਾਏਗਾ। ਸੋ ਇਹ ਪਬਲਿਕ ਦੇ ਵਿਚਾਰ ਸੁਣ ਕੇ ਉਹਨਾਂ ਨੂੰ ਦੱਸਿਆ ਗਿਆ ਹੈ ਅਤੇ ਜਿਹੜੀਆਂ ਅਗਲੀਆਂ ਮੀਟਿੰਗਸ ਦੇ ਵਿੱਚ ਉਹਨਾਂ ਨੂੰ ਬੇਨਤੀ ਕੀਤੀ ਗਈ ਹੈ ਕਿ ਤੁਸੀਂ ਆਪਣੇ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨਾਲ ਰਾਬਤਾ ਕਾਇਮ ਕਰੋ, ਉਹਨਾਂ ਨਾਲ ਗੱਲਬਾਤ ਕਰੋ ਅਤੇ ਸਾਨੂੰ ਆ ਕੇ ਫੀਡਬੈਕ ਦਿਓ ਕਿ ਇਹਨਾਂ ਮੀਟਿੰਗਾਂ ਦੇ ਕੀ ਰਿਜ਼ਲਟ ਨਿਕਲੇ ਨੇ।
ਕਿਸ ਤਰ੍ਹਾਂ?
ਪ੍ਰਸ਼ਾਸਨ ਦੇ ਨਾਲ ਜਿਹੜਾ ਨਾ ਉਹ ਅਸੀਂ ਇਸ ਵਾਰੀ ਜ਼ਰੂਰ ਨਾਲ ਚੇਨ ਬਣਾਵਾਂਗੇ ਨਾਲ ਉਹ ਫੋਰਸ ਨੂੰ ਅਸੀਂ ਰਿਜ਼ਰਵ ਰੱਖ ਕੇ ਪਹਿਲਾਂ ਜਦੋਂ ਪ੍ਰਸ਼ਾਸਨ ਚੱਲਣਾ ਨਾਲ ਦੋਨਾਂ ਪਾਸੇ ਅਸੀਂ ਚੇਨ ਬਣਾ ਕੇ ਨਾਲ ਚੱਲਾਂਗੇ।
ਚਲੋ ਉਹ।